ਗੱਲ ਕੀ ਹੋਣੀ ਭਾਜੀ, ਇੱਧਰੋਂ ਅਸੀਂ ਬੈਂਕ 'ਚ ਡਿਊਟੀ ਦੇ ਟਾਈਮ ਆ ਰਹੇ ਆ, ਇੱਥੇ ਇੱਧਰੋਂ ਹਜੂਮ ਆਇਆ ਰਾਪੁਲ ਵਾਲੇ ਮੋੜ ਤੋਂ ਤੇ ਮੈਂ ਹੌਲੀ ਕਰ ਲਿਆ ਵਾ, ਮੇਰੇ ਨਾਲ ਮੁੰਡਾ ਵਾ ਮਗਰੋਂ, ਉਹਦੀ ਵੱਖੀ ਤੇ ਪਿਸਤੌਲ ਰੱਖ ਲਿਆ ਵਾ, ਮੇਰੇ ਸਿਰ ਤੇ ਰੱਖ ਲਿਆ ਤੇ ਆਂਦੇ ਮੋਟਰਸਾਈਕਲ ਛੱਡ ਦੇ, ਤੇ ਮੈਂ ਡਰਦੇ ਮਾਰੇ ਨੇ ਛੱਡਦਾ। ਮੈਂ ਕਿਹਾ ਮੋਟਰਸਾਈਕਲ ਛੱਡਦਾ ਤੇ ਉਹਨਾਂ ਮੇਰੇ ਗੋਲੀ ਮਾਰ ਦੇਣਾ।
ਅਜਨਾਲਾ ਅੰਮ੍ਰਿਤਸਰ ਮੁੱਖ ਮਾਰਗ ਤੇ ਤਹਿਸੀਲ ਕੰਪਲੈਕਸ ਦੇ ਨੇੜੇ ਮਾਝੇ ਦੇ ਪ੍ਰਸਿੱਧ ਧਾਰਮਿਕ ਸਥਾਨ ਤੇ ਚੱਲ ਰਹੇ ਮੇਲੇ ਦੌਰਾਨ ਅੰਮ੍ਰਿਤਸਰ ਤੋਂ ਡਿਊਟੀ ਖਤਮ ਕਰਕੇ ਅਜਨਾਲਾ ਪਰਤ ਰਹੇ ਅਜਨਾਲਾ ਦੇ ਸਾਬਕਾ ਕੌਂਸਲਰ ਦੇ ਪੁੱਤਰ ਕੋਲੋਂ ਤਿੰਨ ਚਾਰ ਨੌਜਵਾਨ ਪਿਸਤੌਲ ਦੀ ਨੋਕ ਤੇ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ। ਸਾਬਕਾ ਕੌਂਸਲਰ ਦਲਵੀਰ ਸਿੰਘ ਦੇ ਪੁੱਤਰ ਦਿਲਬਾਗ ਸਿੰਘ ਨੇ ਭਰੇ ਮਨ ਨਾਲ ਦੱਸਿਆ ਕਿ ਉਸਨੇ ਇਹ ਮੋਟਰਸਾਈਕਲ ਕੁਝ ਸਮਾਂ ਪਹਿਲਾਂ ਹੀ ਲੋਨ ਤੇ ਲਿਆ ਸੀ ਤੇ ਜੇ ਉਸਨੇ ਇੱਕ ਕਿਸ਼ਤ ਹੀ ਭਰੀ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਨਾਮ ਦਿਲਬਾਗ ਸਿੰਘ ਹੈ ਭਾਜੀ।
ਕੀ ਗੱਲ ਹੋਈ ਹੈ?
ਗੱਲ ਕੀ ਹੋਣੀ ਭਾਜੀ, ਇੱਧਰੋਂ ਅਸੀਂ ਬੈਂਕ 'ਚ ਡਿਊਟੀ ਦੇ ਟਾਈਮ ਆ ਰਹੇ ਆ, ਇੱਥੇ ਇੱਧਰੋਂ ਹਜੂਮ ਆਇਆ ਰਾਪੁਲ ਵਾਲੇ ਮੋੜ ਤੋਂ ਤੇ ਮੈਂ ਹੌਲੀ ਕਰ ਲਿਆ ਵਾ, ਮੇਰੇ ਨਾਲ ਮੁੰਡਾ ਵਾ ਮਗਰੋਂ, ਉਹਦੀ ਵੱਖੀ ਤੇ ਪਿਸਤੌਲ ਰੱਖ ਲਿਆ ਵਾ, ਮੇਰੇ ਸਿਰ ਤੇ ਰੱਖ ਲਿਆ ਤੇ ਆਂਦੇ ਮੋਟਰਸਾਈਕਲ ਛੱਡ ਦੇ, ਤੇ ਮੈਂ ਡਰਦੇ ਮਾਰੇ ਨੇ ਛੱਡਦਾ। ਮੈਂ ਕਿਹਾ ਮੋਟਰਸਾਈਕਲ ਛੱਡਦਾ ਤੇ ਉਹਨਾਂ ਮੇਰੇ ਗੋਲੀ ਮਾਰ ਦੇਣਾ।
ਕਿੰਨੇ ਕੁ ਜਾਣੇ ਸੀਗੇ?
ਉਹ ਇੱਧਰੋਂ ਹਜੂਮ ਆਇਆ ਵਾ, ਉਧਰੋਂ ਤਿੰਨ ਚਾਰ ਜਣੇ ਉਹਨਾਂ ਮੂੰਹ ਬੱਧੇ ਸੀ ਤੇ ਮੇਰੇ ਸਿਰ ਤੇ ਗੋਲੀ ਰੱਖੀ ਆ। ਆ ਸਾਰੇ ਆਪ ਗਵਾਹ ਨੇ ਮੁੰਡੇ ਆ ਜਿੰਨੇ ਵੀ ਆ ਮਠਿਆਈ ਮਠਿਆਈ ਵਾਲੇ ਸਾਰੇ।
ਕੀ ਪਛਾਣ ਹੈ ਕਿਹਦੀ ਤੁਹਾਨੂੰ?
ਨਹੀਂ, ਪਛਾਣ ਨਹੀਂ ਕੋਈ ਭਾਜੀ, ਮੂੰਹ ਬੱਧੇ ਸੀ ਉਹਨਾਂ।
ਠੀਕ ਹੈ, ਕੀ ਮੰਗ ਕਰਦੇ ਹੁਣ?
ਮੰਗ ਇਹੋ ਕਰਦੇ ਵੀ ਮੇਰਾ ਪ੍ਰਸ਼ਾਸਨ ਕੋਲ ਕਿ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਤੇ ਇੱਕ ਮੇਰਾ ਮੋਟਰਸਾਈਕਲ ਮੈਨੂੰ ਦਿੱਤਾ ਜਾਵੇ। ਮੈਂ ਤੇ ਇੱਕ, ਇੱਕ ਕਿਸ਼ਤ ਤਾਰੀ ਉਹਦੀ।
ਉਧਰ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਔਲਖ ਭਾਰੀ ਪੁਲਿਸ ਫੋਰਸ ਸਮੇਤ ਮੌਕੇ ਤੇ ਪਹੁੰਚੇ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਬਾਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਖੇਤਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਹੈ।
ਹਾਂਜੀ ਸਰ, ਮਹਿਲ ਬਖਾਰੀ ਚੌਂਕ ਵਿੱਚ ਕੀ ਆ ਮੋਟਰਸਾਈਕਲ ਖੋਹਣ ਦਾ ਮਾਮਲਾ ਸਾਹਮਣੇ ਆਇਆ?
ਅੱਜ ਇੱਥੇ ਮੇਲਾ ਚੱਲ ਰਿਹਾ ਜੀ, ਕਾਫੀ ਸੰਗਤ ਨੇ ਆ, ਕਰੀਬ ਦਸ ਬਾਰਾਂ ਹਜ਼ਾਰ ਕਰੀਬ, ਤੇ ਸਾਨੂੰ ਹੁਣੇ ਦਿਲਬਾਗ ਸਿੰਘ ਵਾਸੀ ਅਜਨਾਲਾ ਨੇ ਇਤਲਾਹ ਦਿੱਤੀ ਆ ਵੀ ਮੈਂ ਮੇਲੇ ਦੇ ਵਿੱਚ ਜਾ ਰਿਹਾ ਸੀਗਾ ਤੇ ਮੇਲੇ ਤੋਂ ਬਾਹਰ ਨਿਕਲਦਿਆਂ ਅ, ਦੋ ਨੌਜਵਾਨ ਉਹਦੇ ਕੋਲੋਂ ਮੋਟਰਸਾਈਕਲ ਖੋਹ ਕੇ ਲੈ ਗਏ। ਅਸੀਂ ਮੌਕੇ ਤੇ ਆਏ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਸਾਰਾ ਮਾਮਲਾ ਵੈਰੀਫਾਈ ਕਰਕੇ ਜੋ ਕਾਰਵਾਈ ਬਣਦੀ ਹੋਊਗੀ ਉਹ ਅਸੀਂ ਕਰਾਂਗੇ।